ਦੌਰਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕਥਿਤ ਸ਼ਸਤਰ ਉੱਥੇ ਪ੍ਰਦਰਸ਼ਿਤ ਕੀਤੇ ਗਏ ਸਨ ਔਰ ਉਹਨਾਂ ਨੂੰ ਸੰਗਤਾਂ ਦੇ ਦਰਸ਼ਨ ਕਰਾਏ ਗਏ ਸਨ। ਉਸ ਵੇਲੇ ਕਮੇਟੀ ਪ੍ਰਧਾਨ ਤੇ ਜਨਰਲ ਸਕੱਤਰ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਸ਼ਸਤਰ ਗੁਰੂ ਤੇਗ ਬਹਾਦਰ ਸਾਹਿਬ ਨਾਲ ਸੰਬੰਧਿਤ ਨੇ ਔਰ ਬਿਹਾਰ ਦੇ ਸਾਸਾਰਾਮ ਦੇ ਗੁਰਦੁਆਰਾ ਚਾਚਾ ਫੱਗੂਮਲ ਤੋਂ ਇਹ ਆਏ ਨੇ। ਪਰ ਹੁਣ 11 ਦਸੰਬਰ ਨੂੰ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਉਹਨਾਂ ਸ਼ਸਤਰਾਂ ਨੂੰ ਨਕਲੀ ਕਰਾਰ ਦਿੱਤਾ ਹੈ ਔਰ ਨਕਲੀ ਕਰਾਰ ਦਿੰਦੇ ਹੋਏ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਸ਼ਸਤਰ ਪ੍ਰਾਚੀਨ ਨੇ, ਪੁਰਾਤਨ ਨੇ, ਪਰ ਇਹ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਸਤਰ ਨਹੀਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਸਮਾਂ ਪਹਿਲੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 400ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਦਿੱਲੀ sikh ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਾਲ ਕਿਲ੍ਹਾ ਮੈਦਾਨ ਵਿਖੇ ਵੱਡੇ ਸਮਾਗਮ ਭਾਰਤ ਸਰਕਾਰ ਦੇ ਸਹਿਯੋਗ ਨਾਲ ਕਰਵਾਏ ਗਏ ਸਨ। ਇਹਨਾਂ ਸਮਾਗਮਾਂ ਦੌਰਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕਥਿਤ ਸ਼ਸਤਰ ਉੱਥੇ ਪ੍ਰਦਰਸ਼ਿਤ ਕੀਤੇ ਗਏ ਸਨ ਔਰ ਉਹਨਾਂ ਨੂੰ ਸੰਗਤਾਂ ਦੇ ਦਰਸ਼ਨ ਕਰਾਏ ਗਏ ਸਨ। ਉਸ ਵੇਲੇ ਕਮੇਟੀ ਪ੍ਰਧਾਨ ਤੇ ਜਨਰਲ ਸਕੱਤਰ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਸ਼ਸਤਰ ਗੁਰੂ ਤੇਗ ਬਹਾਦਰ ਸਾਹਿਬ ਨਾਲ ਸੰਬੰਧਿਤ ਨੇ ਔਰ ਬਿਹਾਰ ਦੇ ਸਾਸਾਰਾਮ ਦੇ ਗੁਰਦੁਆਰਾ ਚਾਚਾ ਫੱਗੂਮਲ ਤੋਂ ਇਹ ਆਏ ਨੇ। ਪਰ ਹੁਣ 11 ਦਸੰਬਰ ਨੂੰ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਉਹਨਾਂ ਸ਼ਸਤਰਾਂ ਨੂੰ ਨਕਲੀ ਕਰਾਰ ਦਿੱਤਾ ਹੈ ਔਰ ਨਕਲੀ ਕਰਾਰ ਦਿੰਦੇ ਹੋਏ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਸ਼ਸਤਰ ਪ੍ਰਾਚੀਨ ਨੇ, ਪੁਰਾਤਨ ਨੇ, ਪਰ ਇਹ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਸਤਰ ਨਹੀਂ ਨੇ। ਦਿੱਲੀ sikh ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮਾਗਮ ਦੇ ਵਿੱਚ ਅਗਰ ਇਸ ਤਰੀਕੇ ਨਾਲ ਧੋਖਾਧੜੀ ਹੋਈ ਹੈ ਤੇ ਦਿੱਲੀ ਕਮੇਟੀ ਨੂੰ ਇਸ ਮਾਮਲੇ ਦੇ ਵਿੱਚ ਜ਼ਰੂਰ ਸਪਸ਼ਟੀਕਰਨ ਦੇਣਾ ਚਾਹੀਦਾ ਹੈ। ਔਰ ਇਹ ਜਦੋਂ ਦੀ ਖਬਰਾਂ ਬਿਹਾਰ ਦੇ ਵਿੱਚ ਪਿਛਲੇ 3 ਦਿਨ ਤੋਂ ਛਪ ਰਹੀਆਂ ਲਗਾਤਾਰ, ਅੱਜ ਤੱਕ ਦਿੱਲੀ ਕਮੇਟੀ ਦਾ ਇਸ ਮਾਮਲੇ ਦੇ ਵਿੱਚ ਚੁੱਪ ਹੋਣਾ ਔਰ ਪੰਜ ਪਿਆਰਿਆਂ ਦੇ ਫੈਸਲੇ ਦੇ ਬਾਅਦ ਕੁਝ ਨਹੀਂ ਬੋਲਣਾ ਸ਼ੰਕਾ ਪੈਦਾ ਕਰਦਾ ਹੈ, ਕਿਉਂਕਿ ਅੱਜ ਕੱਲ੍ਹ ਜੋ ਹਾਲਾਤ ਨੇ ਦਿੱਲੀ ਕਮੇਟੀ ਦੇ, ਉਹਦੇ ਵਿਚਕਾਰ ਇਸ ਤਰ੍ਹਾਂ ਦੀਆਂ ਜੋ ਨਕਲੀ ਚੀਜ਼ਾਂ ਦੀਆਂ ਖਬਰਾਂ ਨੇ ਆਮ ਹੋ ਚੁੱਕੀਆਂ ਨੇ। ਪਹਿਲੇ ਦਿੱਲੀ ਕਮੇਟੀ ਦੇ ਪ੍ਰਬੰਧਕਾਂ ਉੱਤੇ ਇਲਜ਼ਾਮ ਲੱਗਿਆ ਸੀ ਕਿ ਉਹਨਾਂ ਨਕਲੀ ਡਿਗਰੀ ਵਾਲੇ ਇੱਕ ਪ੍ਰਿੰਸੀਪਲ ਨੂੰ ਤਰੱਕੀ ਦੇ ਕੇ ਪ੍ਰਿੰਸੀਪਲ ਬਣਾ ਕੇ ਸਕੂਲ ਵਿੱਚ ਭੇਜਿਆ ਸੀ ਵਾਈਸ ਪ੍ਰਿੰਸੀਪਲ ਤੋਂ। ਬਾਅਦ ਵਿੱਚ ਜਦੋਂ ਸੋਸ਼ਲ ਮੀਡੀਆ ਤੇ ਰੌਲਾ ਪਿਆ ਤੇ ਉਸ ਤੋਂ ਅਸਤੀਫਾ ਲੈ ਲਿਆ ਗਿਆ ਔਰ ਨਕਲੀ ਪ੍ਰਿੰਸੀਪਲ, ਨਕਲੀ ਡਿਗਰੀ ਵਾਲਾ ਚਲਾ ਗਿਆ। ਉਹਦੇ ਬਾਅਦ ਰੌਲਾ ਪਿਆ ਕਿ ਕਰੋਨਾ ਦੇ ਵਿੱਚ ਜਦੋਂ ਇਹਨਾਂ ਨੇ ਰਕਾਬਗੰਜ ਸਾਹਿਬ ਦੇ ਵਿੱਚ ਲੱਖੀ ਸ਼ਾਹ ਵਣਜਾਰਾ ਹਾਲ ਵਿੱਚ ਕਰੋਨਾ ਦਾ ਸੈਂਟਰ ਖੋਲ੍ਹਿਆ, ਉਸ ਵੇਲੇ ਨਕਲੀ ਡਾਕਟਰ ਫੜੇ ਗਏ ਜਿਨ੍ਹਾਂ ਨੂੰ ਕੋਲ ਕੋਈ ਡਾਕਟਰੀ ਦੀ, MBBS ਦੀ ਕੋਈ ਡਿਗਰੀ ਨਹੀਂ ਸੀ ਔਰ ਉਹ ਲੋਕ ਉੱਥੇ ਨਾਚ ਗਾਣੇ ਤੱਕ ਕਰਾ ਰਹੇ ਸੀ। ਉਸ ਨਕਲੀ ਡਾਕਟਰਾਂ ਦੇ ਖਿਲਾਫ ਕੰਪਲੇਂਟ ਵੀ ਗਈ ਪੁਲਿਸ ਕੋਲ, ਦਿੱਲੀ ਪੁਲਿਸ ਕੋਲ, ਪਰ ਕੋਈ ਕਾਰਵਾਈ ਨਹੀਂ ਹੋਈ।
ਉਸ ਤੋਂ ਬਾਅਦ ਇਹਨਾਂ ਦਾ ਮਾਮਲਾ ਆਇਆ ਕਿ ਗੁਰੂ ਨਾਨਕ ਸਾਹਿਬ ਦੇ 550ਵੇਂ ਪ੍ਰਕਾਸ਼ ਪੁਰਬ ਮੌਕੇ ਇਹਨਾਂ ਨੇ ਇੱਕ ਨਕਲੀ ਨਗਰ ਕੀਰਤਨ ਨਨਕਾਣਾ ਸਾਹਿਬ ਲੈ ਜਾਣ ਦੀ ਗੱਲ ਕੀਤੀ, ਪਾਲਕੀ ਸਾਹਿਬ ਸੋਨੇ ਦੀ ਲੈ ਜਾਣ ਦੀ ਗੱਲ ਕੀਤੀ, ਪਰ ਉਹ ਸਾਰੀ ਗੱਲਾਂ ਵੀ ਢਕੋਸਲਾ ਸਾਬਤ ਹੋਈਆਂ। ਨਾ ਉਹ ਨਗਰ ਕੀਰਤਨ ਗਿਆ, ਨਾ ਉਹ ਪਾਲਕੀ ਸਾਹਿਬ ਗਈ। ਸੰਗਤਾਂ ਤੋਂ ਉਸ ਮਾਮਲੇ 'ਚ ਵੀ ਪੈਸਾ ਔਰ ਜੋ ਆਪਣਾ ਸੋਨਾ ਚਾਂਦੀ ਇਕੱਠਾ ਹੋਇਆ, ਉਹਦਾ ਵੀ ਹਿਸਾਬ ਅੱਜ ਤੱਕ ਅਕਾਲ ਤਖਤ ਦੇ ਆਦੇਸ਼ ਤੋਂ ਬਾਅਦ ਇਹਨਾਂ ਨੇ ਨਹੀਂ ਦਿੱਤਾ। ਨਕਲੀ ਪ੍ਰਿੰਸੀਪਲ, ਨਕਲੀ ਡਾਕਟਰ, ਨਕਲੀ ਨਗਰ ਕੀਰਤਨ ਦੀ ਇਹ ਲੜੀ ਟੁੱਟੀ ਨਹੀਂ, ਹੁਣ ਨਕਲੀ ਸ਼ਸਤਰਾਂ ਦਾ ਮਾਮਲਾ ਵੀ ਸਾਹਮਣੇ ਆ ਗਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ ਸਾਹਿਬਾਨ ਨੂੰ, ਜੋ ਕਿ ਇਸ ਵੇਲੇ ਗਲਤੀ ਦੇ ਨਾਲ ਪੰਥ ਦੀ ਪ੍ਰਤੀਨਿਧਤਾ ਕਰ ਰਹੇ ਨੇ, ਇੰਨੇ ਵੱਡੇ ਮਸਲੇ ਤੇ ਜ਼ਰੂਰ ਬੋਲਣਾ ਚਾਹੀਦਾ ਹੈ, ਕਿਉਂਕਿ ਪਟਨਾ ਸਾਹਿਬ ਦੀ ਸੰਗਤ ਇਹ ਦਾਅਵਾ ਕਰ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਤਖਤ ਸਾਹਿਬ ਤੇ ਜੋ ਸ਼ਿਕਾਇਤਾਂ ਸਾਸਾਰਾਮ ਦੀ ਸੰਗਤ ਨੇ ਭੇਜੀ ਸੀ, ਉਹ ਸਾਸਾਰਾਮ ਦੀ ਸੰਗਤ ਦੀ ਸ਼ਿਕਾਇਤਾਂ ਤੋਂ ਬਾਅਦ ਜੋ ਪਿਛਲੇ ਜਥੇਦਾਰ ਸੀ ਗਿਆਨੀ ਰਣਜੀਤ ਸਿੰਘ ਗੋਹਰੇ ਮਸਕੀਨ, ਉਹਨਾਂ ਨੇ ਇਸ ਜਿਹੜੀ ਸ਼ਿਕਾਇਤ ਸੀ ਸਾਸਾਰਾਮ ਦੀ ਸੰਗਤ ਦੀ ਕਿ ਨਕਲੀ ਸ਼ਸਤਰ ਨੇ, ਉਸ ਤੇ ਕਾਰਵਾਈ ਨਹੀਂ ਕੀਤੀ ਸੀ। ਔਰ ਇਸ ਗੱਲ ਨੂੰ ਅਸੀਂ ਅਗਰ ਜੋੜ ਕੇ ਦੇਖੀਏ ਤੇ ਜਦੋਂ ਉਹਨਾਂ ਨੂੰ ਅਹੁਦੇ ਤੋਂ ਫਾਰਗ ਕੀਤਾ ਸਾਬਕਾ ਪ੍ਰਧਾਨ ਜਥੇਦਾਰ ਅਵਤਾਰ ਸਿੰਘ ਹਿੱਤ ਹੋਰਾਂ ਨੇ, ਤਾਂ ਦਿੱਲੀ ਕਮੇਟੀ ਨੇ ਅਵਤਾਰ ਸਿੰਘ ਹਿੱਤ ਹੋਰਾਂ ਦੇ ਖਿਲਾਫ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਗਿਆਨੀ ਰਣਜੀਤ ਸਿੰਘ ਨੂੰ ਤੁਸੀਂ ਕਿਉਂ ਹਟਾਇਆ। ਅੱਜ ਸਾਫ਼ ਮਾਮਲਾ ਨਜ਼ਰ ਆਉਂਦਾ ਹੈ ਕਿ ਗਿਆਨੀ ਰਣਜੀਤ ਸਿੰਘ ਗੋਹਰੇ ਮਸਕੀਨ ਨੇ ਇਹਨਾਂ ਨੂੰ ਬਚਾਉਣ ਪਿੱਛੇ ਜੋ ਕਾਰਵਾਈ ਕੀਤੀ ਸੀ ਸ਼ਸਤਰਾਂ ਦੀ, ਸਾਸਾਰਾਮ ਦੀ ਸੰਗਤ ਦੀ ਸ਼ਿਕਾਇਤ ਤੇ ਸੁਣਵਾਈ ਨਾ ਕਰਕੇ ਇਹਨਾਂ ਨੇ ਉਹਦਾ ਬੋਝ ਉਤਾਰਿਆ ਆਪਣੇ ਵੱਲੋਂ, ਉਹਨਾਂ ਦੀ ਜਥੇਦਾਰੀ ਦੀ ਹਮਾਇਤ ਕਰਕੇ। ਪਰ ਮੈਂ ਵਧਾਈ ਦਿੰਦਾ ਮੌਜੂਦਾ ਜਥੇਦਾਰ ਗਿਆਨੀ ਬਲਦੇਵ ਸਿੰਘ ਹੋਰਾਂ ਨੂੰ, ਜਿਨ੍ਹਾਂ ਨੇ ਹਿੰਮਤ ਦਿਖਾਈ, ਇਸ ਮਸਲੇ ਤੇ ਪੰਜ ਪਿਆਰਿਆਂ ਨੂੰ ਕਾਰਵਾਈ ਕਰਨ ਲਈ ਕਿਹਾ। ਔਰ ਸਾਸਾਰਾਮ ਦੀ ਸਾਰੀ ਸੰਗਤ ਇਸ ਮਾਮਲੇ ਵਧਾਈ ਦੀ ਪਾਤਰ ਹੈ, ਜਿਨ੍ਹਾਂ ਨੇ ਸੱਚ ਨੂੰ ਸਾਹਮਣੇ ਲਿਆਂਦਾ ਔਰ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਮ ਤੇ ਨਕਲੀ ਸ਼ਸਤਰਾਂ ਦੀ ਜੋ ਭਾਵਨਾਵਾਂ ਨਾਲ ਖੇਡਣ ਦਾ ਕੋਸ਼ਿਸ਼ ਕਰ ਰਿਹਾ ਸੀ ਉਹ ਸ਼ਖਸ, ਉਹ ਸ਼ਖਸ ਵੀ ਇੱਥੇ ਇਸ ਮਾਮਲੇ ਦੇ ਵਿੱਚ ਨੰਗਾ ਹੋਇਆ। ਜ਼ਰੂਰ ਇਸ ਮਾਮਲੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਜਿੰਨੇ ਵੀ ਇਸ ਕੇਸ ਦੇ ਦੋਸ਼ੀ ਨੇ, ਜਿਨ੍ਹਾਂ ਨੇ ਸੰਗਤਾਂ ਦੀ ਭਾਵਨਾਵਾਂ ਨੂੰ ਠੱਗੀ ਮਾਰੀ ਹੈ, ਉਹਨਾਂ ਸਾਰਿਆਂ ਖਿਲਾਫ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਪੰਜ ਪਿਆਰੇ ਸਾਹਿਬਾਨ ਨੇ ਇਹ ਤਾਂ ਘੋਸ਼ਿਤ ਕਰਤਾ ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਸਤਰ ਨੇ, ਪਰ ਪੰਜ ਪਿਆਰੇ ਸਾਹਿਬਾਨਾਂ ਨੇ ਇਹ ਘੋਸ਼ਣਾ ਨਹੀਂ ਕੀਤੀ ਕਿ ਜਿਸ ਨੇ ਇਹ ਸਾਰਾ ਪਾਪ ਕੀਤਾ ਉਹਦੇ ਖਿਲਾਫ ਕੀ ਕਾਰਵਾਈ ਕੀਤੀ ਜਾਵੇ। ਤੇ ਸਾਸਾਰਾਮ ਦੀ ਸੰਗਤ ਨੂੰ ਵਧਾਈ, ਲੇਕਿਨ ਦਿੱਲੀ ਦੇ ਪ੍ਰਬੰਧਕਾਂ ਨੂੰ ਦੁਬਾਰਾ ਹਿਲਾਉਣਾ ਕਿ ਜਾਗੋ ਔਰ ਇਸ ਮਸਲੇ ਤੇ ਬੋਲੋ ਕਿ ਤੁਸੀਂ ਲਾਲ ਕਿਲ੍ਹਾ ਮੈਦਾਨ ਦੇ ਵਿੱਚ ਜੋ ਸ਼ਸਤਰ ਦਿਖਾਏ, ਉਹ ਸ਼ਸਤਰ ਨਕਲੀ ਸਾਬਤ ਹੋਏ ਨੇ, ਉਸ ਬਾਰੇ ਹੁਣ ਤੁਹਾਡਾ ਕੀ ਤਾਜ਼ਾ ਪ੍ਰਤੀਕਰਮ ਹੈ? ਕੀ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਇਸ ਬਾਰੇ ਸ਼ਿਕਾਇਤ ਦੇ ਕੇ ਉਸ ਦੋਸ਼ੀ ਸੱਜਣ ਦੇ ਖਿਲਾਫ ਕਾਰਵਾਈ ਕਰਵਾਓਗੇ ਜਾਂ ਉਹਦੀ ਪਿੱਠ ਥਾਪੜੋਗੇ ਜਾਂ ਉਹਨੂੰ ਬਚਾਓਗੇ? ਇਹ ਗੱਲ ਤਾਂ ਹੁਣ ਸਮਾਂ ਹੀ ਨਿਰਧਾਰਤ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।